ਬਾਣੇ ਬਾਣੀ ਇਤਿਆਦਿਕ।
ਝੀਵਰ ਆਦ ਕਹਾਂ ਲਗ ਭਣੀਐ।
ਚੀਵਰ ਆਦਿ ਤੇ ਹੋਰ ਕਿੰਨੀਆਂ ਕੁ ਜਿਹੜੀਆਂ ਨੀਵੀਆਂ ਜਾਤਾਂ ਸਮਾਜ ਨੇ ਮੰਨੀਆਂ ਹਨ।
ਮਿਲ ਕੈ ਗੁਰੂ ਗੁਰੂ ਸਭ ਕਹੈ।
ਇਹ ਸਾਰੇ ਮਿਲ ਕੇ ਗੁਰੂ ਗੁਰੂ ਕਰਦੇ ਨੇ, ਕਿਉਂਕਿ ਇਹਨਾਂ ਨੂੰ ਗਰੀਬ ਨਵਾਜ ਨੇ ਨਵਾਜਿਆ ਹੈ। ਪਰ ਇਹ ਭੀਮ ਚੰਦ ਆਪਣੀ ਸਾਖਤ ਬਿਰਤੀ ਨਾਲ ਵੇਖ ਕੇ ਕਹਿੰਦਾ ਜੀ ਇਹ ਛੋਟੀਆਂ ਜਾਤਾਂ ਦੇ ਇਹੀ ਗੁਰੂ ਦੀ ਮਹਿਮਾ ਗਾਇਨ ਕਰਦੇ ਹਨ।
ਪ੍ਰਤਮਾ ਕੀ ਪ੍ਰਭਤਾ ਨਹਿ ਲਹੈ।
ਇਹ ਕਹਿੰਦਾ ਵੀ ਇਹ ਜਿਹੜੇ ਹਨ, ਜਿਹੜੀਆਂ ਮੂਰਤੀਆਂ ਜਾਂ ਸਾਲਗ੍ਰਾਮ ਦੀ ਪੂਜਾ, ਉਹਦੀ ਮਹਾਨਤਾ ਨੂੰ ਨਹੀਂ ਜਾਣਦੇ।
ਹਮ ਤਉ ਰਾਜਪੂਤ ਬੜ ਗਿਆਤੇ।
ਹਾਂ, ਅਸੀਂ ਤਾਂ ਰਾਜਪੂਤ ਰਾਜੇ ਹਾਂ, ਅਸੀਂ ਤਾਂ ਆਪਣੇ ਆਪ ਨੂੰ ਜੋ ਕਹਿੰਦੇ ਸਾਡਾ ਸੰਸਾਰ ਵਿੱਚ ਵੱਡਾ ਰੁਤਬਾ ਹੈ, ਇਸ ਕਰਕੇ ਅਸੀਂ ਤਾਂ ਜਾਣਦੇ ਹਾਂ ਵੀ ਸਾਡੀ ਵਡਤਾਈ ਹੈ, ਅਸੀਂ ਇਸ ਤਰ੍ਹਾਂ ਦਾ ਕਰਮ ਨਹੀਂ ਕਰਦੇ।
ਸੁਣਬੇ ਕਥਾ ਪੁਰਾਨਨ ਰਾਤੇ।
ਅਤੇ ਅਸੀਂ ਪੁਰਾਣਾ ਆਦਿਕ ਦੀ ਕਥਾ ਨੂੰ ਸੁਣਦੇ ਹਾਂ।
ਬੈਰਾਗੀ ਸੰਨਿਆਸੀ ਸਾਧੂ।
ਕਹਿਣ ਲੱਗੇ ਪਰ ਭੀਮ ਚੰਦ ਕਹਿੰਦਾ ਹੈ ਕਿ ਬਰਿਆ ਬੈਰਾਗੀ ਸੰਨਿਆਸੀ ਇਹ ਜਿਹੜੇ ਸਾਧੂ ਹਨ,
ਰੰਗੇ ਬਸਤਰਣ ਕੋ ਮਗ ਲਾਧੂ।
ਜਿਨ੍ਹਾਂ ਨੇ ਗੇਰੂਏ ਰੰਗ ਦੇ ਬਸਤਰ ਰੰਗ ਕੇ ਪਾਏ ਹੋਏ ਹਨ,
ਕੰਨ ਪਾਟੇ ਜੋਗੀ ਬ੍ਰਹਮਚਾਰੀ।
ਕੰਨ ਪਾਟੇ,
ਹਮ ਅਧਿਕਾਰੀ।
ਅਸੀਂ ਤਾਂ ਇਹਨਾਂ ਦੀ ਪੂਜਾ ਕਰਾਂਗੇ, ਅਸੀਂ ਤਾਂ ਇਹਨਾਂ ਨੂੰ ਪੂਜਣ ਦੇ ਅਧਿਕਾਰੀ ਹਾਂ, ਅਸੀਂ ਤੇ ਇਹਨਾਂ ਨੂੰ ਪੂਜਣ ਵਾਲੇ ਹਾਂ ਜੀ।
ਗ੍ਰਸਤੀ ਗੁਰੂ ਮਨਿੰਦਾ ਹਮਾਰੇ।
ਕਹਿਣ ਲੱਗੇ ਜਿਹੜੇ ਗ੍ਰਸਤੀ ਹਨ ਉਹਨੂੰ ਤੇ ਗੁਰੂ ਨਹੀਂ ਕਿਹਾ ਗਿਆ ਹੈ। ਆਪ ਜੀ ਨੇ ਇਤਿਹਾਸ ਵਿੱਚ ਸੁਣਿਆ ਹੋਵੇਗਾ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਇਸੇ ਕਰਕੇ ਖਡੂਰ ਸਾਹਿਬ ਤੋਂ ਉੱਥੋਂ ਦੇ ਜਿਹੜੇ ਲੋਕ ਸਨ, ਨਗਰ ਦੇ ਰਹਿਣ ਵਾਲੇ, ਉਹਨਾਂ ਨੇ ਕਿਹਾ ਜਿੰਨੇ ਵੀ ਜ਼ਿਮੀਂਦਾਰ ਸੀ, ਮਹਾਰਾਜ ਤੁਸੀਂ ਇੱਥੋਂ ਚਲੇ ਜਾਓ, ਕਿਉਂਕਿ ਇੱਕ ਜਿਹੜਾ ਸੰਨਿਆਸੀ ਸੀ ਉੱਥੇ ਗੁਰੂ ਉਹਨਾਂ ਦਾ ਬਣਿਆ ਬੈਠਾ, ਉਹ ਕਹਿੰਦਾ ਵੀ ਮੀਂਹ ਤਾਂ ਨਹੀਂ ਪੈ ਰਿਹਾ, ਤੁਹਾਡੇ ਇਸ ਨਗਰ ਵਿੱਚ ਇੱਕ ਗ੍ਰਹਿਸਤੀ ਗੁਰੂ ਬਣਿਆ ਬੈਠਾ ਹੈ, ਜੇਕਰ ਉਹਨਾਂ ਨੂੰ ਇੱਥੋਂ ਭੇਜ ਦਿਓ ਤਾਂ ਵਰਖਾ ਹੋ ਜਾਵੇਗੀ। ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਆ ਗਏ, ਕਹਿੰਦੇ ਪਾਤਸ਼ਾਹ ਜਾਂ ਤਾਂ ਮੀਂਹ ਪਵਾ ਦਿਓ ਤੇ ਨਹੀਂ ਤੇ ਫਿਰ ਇਹ ਨਗਰ ਛੱਡ ਕੇ ਜਾਣਾ ਪਵੇਗਾ। ਹੁਣ ਉੱਥੇ ਮਹਾਰਾਜ ਨੇ ਸ਼ਕਤੀ ਨਹੀਂ ਵਰਤਾਈ। ਪਾਤਸ਼ਾਹ ਕਹਿੰਦੇ ਭਾਈ ਜੇ ਸਾਡੇ ਜਾਣ ਨਾਲ ਮੀਂਹ ਪੈਂਦਾ ਅਸੀਂ ਚਲੇ ਜਾਂਦੇ ਹਾਂ, ਤੁਹਾਡੇ ਨਗਰ ਵਿੱਚ ਜੇ ਮੀਂਹ ਪੈਂਦਾ ਅਸੀਂ ਚਲੇ ਜਾਂਦੇ ਹਾਂ। ਤੇ ਮਹਾਰਾਜ ਚਲੇ ਗਏ ਉੱਥੋਂ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗਏ ਹੋਏ ਸੀ ਆਪਣੇ ਨਗਰ, ਜਦੋਂ ਪਤਾ ਆਏ, ਪਤਾ ਲੱਗਾ ਕਿ ਇੱਦਾਂ ਇਹਨਾਂ ਲੋਕਾਂ ਨੇ ਕੀਤਾ ਹੈ ਔਰ ਉਸ ਜੋਗੀ ਦੇ ਕਹਿਣ ਤੇ ਕੀਤਾ ਹੈ, ਮੀਂਹ ਫੇਰ ਵੀ ਨਾ ਪਿਆ, ਕਾਫੀ ਦਿਨ ਲੰਘ ਗਏ। ਤਾਂ ਉਸ ਸਮੇਂ ਗੁਰੂ ਅਮਰਦਾਸ ਜੀ ਕਹਿੰਦੇ ਦੇਖੋ ਇਹਦੇ ਕਹਿਣ ਤੇ ਮੀਂਹ ਨਾ ਪਿਆ, ਜਾਓ ਇਹਨੂੰ ਜਾ ਕਹੋ ਮੀਂਹ ਪਵਾਵੇ, ਨਹੀਂ ਤੇ ਫਿਰ ਇਹ ਝੂਠਾ ਹੈ। ਹਾਂ, ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਅੰਗਦ ਦੇਵ ਜੀ ਦਾ, ਮੈਂ ਇਹ ਬਚਨ ਕਹਿੰਦਾ ਹਾਂ, ਇਹਨੂੰ ਜਿਹੜੇ ਜਿਹੜੇ ਖੇਤ ਵਿੱਚ ਲੈ ਕੇ ਜਾਓਗੇ ਉੱਥੇ ਮੀਂਹ ਪਵੇਗਾ।
ਜਦੋਂ ਉਹਨਾਂ ਨੇ ਜਾ ਕੇ ਕਿਹਾ, ਜੋਗੀ ਜੀ, ਕਈ ਦਿਨ ਹੋ ਗਏ ਨੇ ਗੁਰੂ ਮਹਾਰਾਜ ਜੀ ਨੂੰ ਗਿਆ, ਹੁਣ ਤਾਂ ਮੀਂਹ ਪਵਾਓ। ਬੜੇ ਉਹਨੇ ਮੰਤਰ ਪੜ੍ਹੇ, ਕੋਈ ਮੀਂਹ ਨਾ ਪਿਆ। ਜ਼ਿਮੀਂਦਾਰ ਖਿੱਚ ਕੇ ਆਪਣੇ ਖੇਤ ਵਿੱਚ ਲੈ ਗਏ। ਜਿੱਥੇ ਜਿੱਥੇ ਲੈ ਕੇ ਜਾਂਦੇ ਨੇ ਉੱਥੇ ਕਹਿੰਦੇ ਮੀਂਹ ਵਰਸਣ ਲੱਗ ਪਿਆ। ਜ਼ਿਮੀਂਦਾਰਾਂ ਨੇ ਖਿੱਚ ਖਿੱਚ ਕੇ ਉਹਨੂੰ ਮਾਰ ਦਿੱਤਾ, ਕਿਉਂਕਿ ਉਹ ਗੁਰੂ ਘਰ ਦੇ ਨਾਲ ਈਰਖਾ ਕਰਦਾ ਹੈ, ਸਾੜਾ ਕਰਦਾ ਹੈ। ਤੇ ਇਸ ਕਰਕੇ ਹੁਣ ਇਹ ਰਾਜਾ ਭੀਮ ਚੰਦ ਕਹਿੰਦਾ ਕਿ ਅਸੀਂ ਤਾਂ ਗ੍ਰਹਿਸਤੀ ਨੂੰ ਗੁਰੂ ਹੀ ਨਹੀਂ ਮੰਨਦੇ। ਇਸ ਤਰ੍ਹਾਂ ਦੇ ਵੀ ਜਿਹੜੀ ਵਿਚਾਰਧਾਰਾ ਲੋਕਾਂ ਦੇ ਵਿੱਚ ਫੈਲਾਈ ਹੋਈ ਸੀ, ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋਗੀਆਂ ਨੂੰ ਵੀ ਆਖਿਆ ਕਿ ਜਿਸ ਗ੍ਰਹਿਸਤੀਆਂ ਨੂੰ ਤੁਸੀਂ ਮੰਗ, ਮੰਨ- ਅਹ ਨਿੰਦਦੇ ਹੋ, ਉਹਨਾਂ ਦੇ ਘਰ ਹੀ ਫਿਰ ਤੁਸੀਂ ਮੰਗਣ ਵਾਸਤੇ ਜਾਂਦੇ ਹੋ। ਹੋਏ ਅਤੀਤ ਗ੍ਰਹਿਸਤ ਧਜ, ਫਿਰ ਤਿਨਹੂ ਕੇ ਘਰ ਮੰਗਣ ਜਾਈ। ਤੁਸੀਂ ਪਰਿਵਾਰ ਨੂੰ ਛੱਡਤਾ, ਕਹਿੰਦੇ ਗ੍ਰਹਿਸਤ ਮਾੜਾ ਹੈ, ਪਰਿਵਾਰ ਮਾੜਾ, ਛੱਡ ਕੇ ਚਲੇ ਗਏ, ਤੇ ਫਿਰ ਗ੍ਰਹਿਸਤੀਆਂ ਕੋਲੋਂ ਹੀ ਆ ਕੇ ਮੰਗ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ। ਤੁਸੀਂ ਕਿੱਥੋਂ ਵੱਡੇ ਹੋ ਗਏ, ਮਹਾਨ ਹੋ ਗਏ? ਪਰ ਇਹ ਭੀਮ ਚੰਦ ਕਿਉਂਕਿ ਇਸ ਤਰ੍ਹਾਂ ਦੇ ਖਿਆਲ ਲੋਕਾਂ ਦੇ ਮਨਾਂ ਵਿੱਚ ਪਾ ਦਿੱਤੇ ਗਏ, ਕਹਿੰਦਾ ਅਸੀਂ ਤਾਂ ਇਸ ਤਰ੍ਹਾਂ ਦਿਆਂ ਨੂੰ ਗੁਰੂ ਮੰਨਦੇ ਹਾਂ।
ਰਾਜਪੂਤ ਕੁਲ ਜਾਤ ਉਦਾਰੀ।
ਕਹਿਣ ਲੱਗਾ ਜਿਹੜੀ ਸਾਡੀ ਰਾਜਪੂਤ ਜਾਤ ਹੈ ਇਹ ਬੜੀ ਸਭ ਤੋਂ ਵੱਡੀ ਹੈ, ਉੱਚੀ ਹੈ,
ਤੇਮਾ ਪਾਹੁਲ ਹਮ ਲਹਿ ਜਾਏ।
ਅਤੇ ਅਸੀਂ ਕਿਸ ਤਰ੍ਹਾਂ ਜਿਹੜਾ ਹੈ ਉਹ ਪਹੁਲ ਲਈਏ ਜਾ ਕੇ, ਚਰਨ ਪਹੁਲ ਜਾ ਕੇ ਕਿਵੇਂ ਪ੍ਰਾਪਤ ਕਰੀਏ?
ਨਹਿ ਪ੍ਰਤੀਤ ਮਨ ਮਹਿ ਉਪਜਾਏ।
ਸਾਡੀ ਤਾਂ ਗੁਰੂ ਤੇ ਪ੍ਰਤੀਤ ਹੀ ਨਹੀਂ ਬਣਦੀ, ਭਰੋਸਾ ਹੀ ਨਹੀਂ ਬਣਦਾ। ਇਸ ਤਰ੍ਹਾਂ ਇਹ ਰਾਜਾ ਭੀਮ ਚੰਦ ਆਪਣੇ ਅਹਿਲਕਾਰਾਂ ਨੂੰ, ਆਪਣੇ ਮੰਤਰੀ ਨੂੰ ਇਸ ਤਰ੍ਹਾਂ ਦੇ ਬਚਨ ਕਹਿ ਰਿਹਾ, ਇੱਦਾਂ ਦੀਆਂ ਗੱਲਾਂ ਉਹਨਾਂ ਨਾਲ ਕਰ ਰਿਹਾ ਹੈ। ਇਸ ਤੋਂ ਅੱਗੇ ਜਿਵੇਂ ਗੁਰ ਇਤਿਹਾਸ ਦੀ ਕਥਾ ਆਵੇਗੀ, ਅਗਲੇ ਪ੍ਰਕਰਣਾਂ ਵਿੱਚ ਆਪ ਜੀ ਸਰਵਣ ਕਰੋਗੇ। ਇਸ ਸਮੇਂ ਸੇਵਾ ਨਿਭਾਉਂਦਿਆਂ, ਵਿਚਾਰਾਂ ਕਰਦਿਆਂ, ਬਾਣੀ ਪੜ੍ਹਦਿਆਂ, ਉਚਾਰਨ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ। ਸਾਧ ਸੰਗਤ ਅਸੀਸ ਬਖਸ਼ਿਸ਼ ਕਰਨੀ ਕਿ ਭੈ ਭਾਵਨੀ ਵਿੱਚ ਰਹਿ ਕੇ ਗੁਰਮਤਿ ਵਿੱਚ ਰਹਿੰਦੇ ਹੋਏ ਗੁਰੂ ਸਿੱਖੀ ਦਾ ਪ੍ਰਚਾਰ ਕਰੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਆਪ ਵੀ ਜੁੜੀਏ, ਹੋਰਾਂ ਨੂੰ ਵੀ ਗੁਰੂ ਨਾਲ ਜੋੜੀਏ, ਕਿਉਂਕਿ ਇਹ ਵੀ ਬਹੁਤ ਵੱਡੀ ਸੇਵਾ ਹੈ। ਜਦੋਂ ਆਪਾਂ ਆਪ ਵੀ ਜੁੜਾਂਗੇ ਤਾਂ ਹੋਰਾਂ ਨੂੰ ਵੀ ਜੋੜਾਂਗੇ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਏਕ ਸ਼ਬਦ ਸਿਖਾਏਗਾ।
ਕਹਿੰਦੇ ਸੌ ਮੰਦਰ ਜਿਵੇਂ ਕੋਈ ਸੋਨੇ ਦੇ ਬਣਾ ਕੇ ਦਾਨ ਕਰੇ, ਇੱਕ ਪਾਸੇ ਆਪਾਂ ਕਿਸੇ ਨੂੰ ਗੁਰੂ ਦਾ ਇੱਕ ਸ਼ਬਦ ਸਿਖਾ ਦਈਏ ਨਾ ਬਾਣੀ ਦਾ, ਉਹਦਾ ਵੱਡਾ ਭਾਰੀ ਮਹਾਤਮ ਹੈ ਫਿਰ ਵੀ। ਇਸ ਕਰਕੇ ਗੁਰੂ ਕੋ ਆਪ ਬਾਣੀ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਵੀ ਜੋੜੋ, ਹੋਰਾਂ ਨੂੰ ਵੀ ਬਾਣੀ ਨਾਲ ਜੋੜੋ, ਤਾਂ ਜੋ ਸਾਡਾ ਭਲਾ ਹੋਵੇ। ਸਾਧ ਸੰਗਤ, ਸਾਰੇ ਵੀਰਾਂ ਦਾ, ਇੱਥੋਂ ਦੇ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਜੋ ਆਪ ਸੰਗਤਾਂ ਦੇ ਦਰਸ਼ਨ ਕਰਾਏ ਹਨ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਕਿਰਪਾ ਕਰਨ, ਆਪਣੇ ਚਰਨਾਂ ਕਮਲਾਂ ਦਾ ਸਾਨੂੰ ਪਿਆਰ ਬਖਸ਼ਣ। ਭੈ ਭਾਵਨਾ ਨਾਲ ਇੱਥੇ ਹਾਜ਼ਰੀਆਂ ਭਰ ਕੇ ਲਾਹਾ ਲੈਂਦੇ ਰਹੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।